ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janam sakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਚੌਥੀ, ਸਾਖੀ 23ਵੀਂ, ਭਾਈ ਘਨਈਆ ਜੀ ਦਾ ਪ੍ਰਸੰਗ। ਜ਼ਾਲਮ ਨੇ ਘੇਰਾ ਪਾ ਰੱਖਿਆ, ਪਰ ਸਿਦਕੀ ਸਿੱਖਾਂ ਨੇ ਉਹਨਾਂ ਨੂੰ ਸਤਾਉਣ ਤੋਂ ਨਹੀਂ ਸੀ ਛੱਡਿਆ। ਉਹ ਸਤਾਉਂਦੇ ਰਹੇ। ਨਿੱਕੀਆਂ ਨਿੱਕੀਆਂ ਗੁਰੀਲਾ ਛਾਪਾ ਮਾਰ ਲੜਾਈਆਂ ਹੁੰਦੀਆਂ ਰਹੀਆਂ। ਉਹਨਾਂ ਲੜਾਈਆਂ ਵਿੱਚ ਕਈ ਨਿਰਾਲੇ ਕੌਤਕ ਹੁੰਦੇ ਰਹੇ। ਸਤਿਗੁਰਾਂ ਦੀ ਬ੍ਰਹਮ ਸ਼ਕਤੀ, ਸਰਬ ਪ੍ਰੀਤ ਭਗਤੀ ਤੇ ਸ਼ਕਤੀ ਦੇ ਕੌਤਕ ਦੇਖਣ ਅਤੇ ਸੁਣਨ ਵਾਲੇ ਸਨ। ਸਾਹਿਬਾਂ ਦੇ ਜਰਨੈਲ ਸਿੱਖ ਦੁਸ਼ਮਣ ਦੀਆਂ ਸਫਾਂ ਚੀਰ ਕੇ ਉਹਦੀਆਂ ਛਾਉਣੀਆਂ ਤੇ ਸਮਾਨ ਦੇ ਜ਼ਖੀਰਿਆਂ ਵਿੱਚੋਂ ਚੀਜ਼ਾਂ ਚੁੱਕ ਲਿਆਉਂਦੇ ਸਨ। ਨਿੱਕੀਆਂ ਨਿੱਕੀਆਂ ਲੜਾਈਆਂ ਵੀ ਹੁੰਦੀਆਂ। ਉਹਨਾਂ ਲੜਾਈਆਂ ਵਿੱਚ ਸਿੰਘਾਂ ਦਾ ਬਹੁਤਾ ਨੁਕਸਾਨ ਨਹੀਂ ਸੀ ਹੁੰਦਾ। ਸਤਿਗੁਰਾਂ ਦਾ ਸੱਚਾ ਸਿੱਖ ਭਾਈ ਘਨਈਆ ਜੀ ਸਨ। ਉਹ ਜਦੋਂ ਤੋਂ ਅਨੰਦਪੁਰ ਆਏ ਸਨ, ਤਦੋਂ ਤੋਂ ਉਹਨਾਂ ਨੇ ਪਾਣੀ ਪਿਲਾਉਣ ਦੀ ਸੇਵਾ ਚੁੱਕੀ ਸੀ। ਉਹ ਪਾਣੀ ਮਸ਼ਕ ਨਾਲ ਪਿਲਾਉਂਦੇ ਰਹਿੰਦੇ ਸਨ। ਅਮਨ ਦੇ ਸਮੇਂ ਵਿੱਚ ਵੀ ਇਹ ਸੇਵਾ ਰਹੀ ਤੇ ਲੜਾਈ ਦੇ ਦਿਨਾਂ ਵਿੱਚ ਵੀ ਉਹਨਾਂ ਨੇ ਪਾਣੀ ਪਿਲਾਉਣਾ ਨਾ ਛੱਡਿਆ। ਉਹ ਬਹੁਤ ਦਲੇਰ ਤੇ ਨਿਡਰ ਪੁਰਸ਼ ਸਨ। ਸਤਿਗੁਰੂ ਜੀ ਦਾ ਬਚਨ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਅਤੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਆਦਿਕ ਦੇ ਬਚਨਾਂ ਨੂੰ ਨਿਰਾ ਸੁਣ ਕੇ ਹੀ ਨਹੀਂ ਛੱਡਿਆ, ਸਗੋਂ ਅਮਲ ਕਰਨਾ ਆਰੰਭ ਕੀਤਾ। ਉਹ ਹਰ ਇਨਸਾਨ ਨੂੰ ਇਨਸਾਨ ਤੇ ਵਾਹਿਗੁਰੂ ਜੀ ਦਾ ਪੁੱਤਰ ਸਮਝਦੇ ਸਨ। ਜਾਤ, ਗੋਤ ਤੇ ਮਜ਼ਹਬ ਦਾ ਖਿਆਲ ਨਹੀਂ ਸਨ ਕਰਦੇ। ਬਸ ਉਹ ਇਹੋ ਸੁਣਦੇ, ਬਾਬਾ ਜੀ ਪਾਣੀ ਪਿਲਾਓ, ਤਾਂ ਉਹ ਸਤਨਾਮ ਵਾਹਿਗੁਰੂ ਆਖ ਕੇ ਪਾਣੀ ਪਿਲਾ ਦਿੰਦੇ। ਗੁਰੀਲਾ ਲੜਾਈ ਹੋਈ, ਲੜਾਈ ਵੱਡੀ ਖਿੱਲਰ ਗਈ। ਦੁਸ਼ਮਣ ਬਹੁਤੀ ਗਿਣਤੀ ਵਿੱਚ ਅੱਗੇ ਆ ਗਿਆ। ਸਿੰਘਾਂ ਦੀ ਮਦਦ ਵੀ ਹੋਰ ਪੁੱਜ ਗਈ ਤਾਂ ਲੜਾਈ ਅੱਧੀ ਰਾਤ ਤੋਂ ਆਰੰਭ ਹੋਈ। ਅਗਲੇ ਦਿਨ ਵੀ ਹੁੰਦੀ ਰਹੀ। ਦਿਨੇ ਲੜਾਈ ਵਿੱਚ ਭਾਈ ਘਨਈਆ ਜੀ ਜਾ ਵੜੇ। ਉਹ ਜ਼ਖਮੀਆਂ ਨੂੰ ਪਾਣੀ ਪਿਲਾਈ ਜਾਂਦੇ ਸਨ। ਉਹਨਾਂ ਨੂੰ ਨਾ ਤਲਵਾਰ ਦਾ ਭੈ ਸੀ ਤੇ ਨਾ ਗੋਲੀ ਦਾ। ਸ਼ਾਇਦ ਉਹ ਦੁਸ਼ਮਣ ਨੂੰ ਦਿਸਦੇ ਨਹੀਂ ਸਨ। ਉਸ ਸਮੇਂ ਉਹ ਮੁਸਲਮਾਨ ਜ਼ਖਮੀਆਂ ਨੂੰ ਜਲ ਪਿਲਾਈ ਜਾਂਦੇ ਅਤੇ ਸਿੰਘਾਂ ਨੂੰ ਵੀ। ਕਈ ਮੁਸਲਮਾਨ ਜਲ ਛਕ ਕੇ ਹੁਸ਼ਿਆਰ ਹੁੰਦੇ ਤੇ ਸਿੰਘਾਂ ਨਾਲ ਲੜਨ ਲੱਗ ਪੈਂਦੇ ਸਨ। ਭਾਈ ਘਨਈਆ ਜੀ ਐਸਾ ਵਿਚਾਰ ਨਹੀਂ ਸਨ ਕਰਦੇ। ਉਹਨਾਂ ਨੂੰ ਜਲ ਪਿਲਾਉਂਦਿਆਂ ਹੋਇਆਂ ਸਿੰਘਾਂ ਨੇ ਦੇਖਿਆ। ਇੱਕ ਸਿੰਘ ਨੇ ਜਦੋਂ ਇਹ ਤੱਕਿਆ ਕਿ ਭਾਈ ਘਨਈਆ ਜੀ ਨੇ ਇੱਕ ਮੁਸਲਮਾਨ ਨੂੰ ਜਲ ਪਿਲਾਇਆ ਹੈ ਅਤੇ ਉਹ ਮੁਸਲਮਾਨ ਜਲ ਪੀ ਕੇ ਹੁਸ਼ਿਆਰ ਹੋਇਆ ਅਤੇ ਸਿੰਘਾਂ ਨਾਲ ਲੜਨ ਲੱਗ ਪਿਆ ਹੈ, ਤਾਂ ਉਸ ਸਿੰਘ ਨੂੰ ਭਾਈ ਘਨਈਆ ਜੀ ਦੀ ਇਸ ਸੇਵਾ ਤੇ ਬਹੁਤ ਕ੍ਰੋਧ ਆਇਆ। ਉਸਨੇ ਝਟਪਟ ਜਥੇਦਾਰ ਅੱਗੇ ਬੇਨਤੀ ਕੀਤੀ ਤੇ ਜਥੇਦਾਰ ਨੇ ਖੁਦ ਦੇਖਿਆ ਕਿ ਭਾਈ ਘਨਈਆ ਜੀ ਤੁਰਕਾਂ ਨੂੰ ਜਲ ਪਿਲਾਈ ਜਾ ਰਹੇ ਹਨ। ਉਹ ਵੀ ਗੁੱਸੇ ਨਾਲ ਕੱਪੜਿਆਂ ਤੋਂ ਬਾਹਰ ਹੋ ਗਏ। ਭਾਈ ਘਨਈਆ ਜੀ ਦੇ ਕੋਲ ਪੁੱਜ ਕੇ ਉਹਨਾਂ ਨੂੰ ਡਾਂਟਣ ਲੱਗੇ।
ਕਿਉਂ ਭਾਈ, ਤੂੰ ਤੁਰਕਾਂ ਨੂੰ ਪਾਣੀ ਕਿਉਂ ਪਿਲਾ ਰਿਹਾ ਹੈ? ਉਸ ਜਥੇਦਾਰ ਨੂੰ ਭਾਈ ਘਨਈਆ ਜੀ ਨੇ ਹੈਰਾਨ ਹੋ ਕੇ ਉੱਤਰ ਦਿੱਤਾ, ਤੁਰਕਾਂ ਨੂੰ ਪਾਣੀ ਪਿਲਾ ਰਿਹਾ ਹਾਂ? ਇਹ ਕਿਵੇਂ? ਮੈਨੂੰ ਤਾਂ ਤੁਰਕ ਕੋਈ ਦਿਸਦਾ ਹੀ ਨਹੀਂ। ਮੈਨੂੰ ਤਾਂ ਸਾਰੇ ਸਿੰਘ ਦਿਸਦੇ ਹਨ, ਸਤਿਗੁਰੂ ਜੀ ਆਪ ਦਿਸਦੇ ਹਨ। ਜਥੇਦਾਰ ਜੀ, ਸੇਵਕ ਤਾਂ ਸਿੰਘਾਂ ਨੂੰ ਪਾਣੀ ਪਿਲਾਉਂਦਾ ਹੈ। ਉਹ ਪਾਣੀ ਜੋ ਅਕਾਲ ਪੁਰਖ ਦੀ ਦਾਤ ਹੈ, ਸਭ ਵਾਸਤੇ ਹੈ। ਖਿਮਾ ਕਰਨਾ ਜਥੇਦਾਰ ਜੀ, ਮੈਨੂੰ ਤਾਂ ਤੁਰਕ ਦਿਸਦਾ ਹੀ ਕੋਈ ਨਹੀਂ। ਤੁਰਕ ਨਹੀਂ ਦਿਸਦਾ? ਕੀ ਤੂੰ ਅੰਨ੍ਹਾ ਹੈ? ਮੈਂ ਆਪ ਦੇਖਿਆ ਹੈ ਤੈਨੂੰ ਤੁਰਕ ਨੂੰ ਪਾਣੀ ਪਿਲਾਉਂਦਿਆਂ। ਝੂਠ ਬੋਲਣਾ ਸਿੰਘਾਂ ਦਾ ਧਰਮ ਨਹੀਂ। ਜਥੇਦਾਰ ਹੋਰ ਲਾਲ ਪੀਲਾ ਹੋ ਕੇ ਕਹਿਣ ਲੱਗਾ, ਮੈਂ ਅੰਨ੍ਹਾ ਹਾਂ ਜਾਂ ਸੁਜਾਖਾ, ਇਹ ਮੇਰੇ ਸਤਿਗੁਰੂ ਜਾਣਨ। ਮੈਂ ਤਾਂ ਝੂਠ ਨਹੀਂ ਬੋਲਦਾ ਹਾਂ। ਮੈਨੂੰ ਸਿੰਘ ਤੇ ਤੁਰਕ ਵਿੱਚ ਕੋਈ ਫਰਕ ਅਨੁਭਵ ਨਹੀਂ ਹੁੰਦਾ। ਮੈਂ ਤਾਂ ਜਿੱਧਰ ਵੇਖਦਾ ਹਾਂ, ਮੈਨੂੰ ਜਾਂ ਸਤਿਗੁਰੂ ਜੀ ਆਪ ਦਿਸਦੇ ਹਨ ਜਾਂ ਸਿੰਘ। ਮੈਂ ਕਿਸੇ ਤੁਰਕ ਨੂੰ ਪਾਣੀ ਨਹੀਂ ਪਿਲਾਉਂਦਾ। ਜੇ ਮੇਰਾ ਸਤਿਗੁਰੂ ਕੋਈ ਚੋਜ ਵਰਤਾ ਰਿਹਾ ਹੈ ਤਾਂ ਮੈਂ ਕਹਿ ਨਹੀਂ ਸਕਦਾ। ਸ਼ਾਇਦ ਮੈਂ ਭੁੱਲ ਕਰਦਾ ਹੋਵਾਂ, ਕਿਉਂਕਿ ਜੀਵ ਭੁੱਲਣਹਾਰ ਹੈ। ਉਹ ਮੇਰਾ ਦਾਤਾ ਹੀ ਅਭੁੱਲ ਹੈ। ਭਾਈ ਘਨਈਆ ਜੀ ਦਾ ਉੱਤਰ ਸੀ। ਉਹਨਾਂ ਦੇ ਨੈਣ ਮੁੰਦੀਦੇ ਜਾਂਦੇ ਸਨ। ਉਹਨਾਂ ਸਾਹਮਣੇ ਸਤਿਗੁਰਾਂ ਦੀ ਤਸਵੀਰ ਸੀ। ਉਹਨਾਂ ਦੇ ਬੁੱਲ੍ਹਾਂ ਤੋਂ ਆਪ ਮੁਹਾਰਾ ਨਿਕਲਦਾ ਜਾਂਦਾ ਸੀ, ਦਾਤਾ ਕਲਗੀਆਂ ਵਾਲਾ ਪਿਤਾ, ਸਤਨਾਮ ਵਾਹਿਗੁਰੂ। ਬਸ ਹੋਸ਼ ਨਾਲ ਪਾਣੀ ਪਿਲਾ। ਜੇ ਹੁਣ ਤੂੰ ਦੁਸ਼ਮਣ ਨੂੰ ਜਲ ਪਿਲਾਇਆ ਤਾਂ ਤੈਨੂੰ ਸਤਿਗੁਰਾਂ ਦੇ ਪੇਸ਼ ਕੀਤਾ ਜਾਵੇਗਾ, ਕੋਈ ਲਿਹਾਜ਼ ਨਹੀਂ ਹੋਣਾ। ਜਥੇਦਾਰ ਇਹ ਹੁਕਮ ਦੇ ਕੇ ਦੁਸ਼ਮਣਾਂ ਨਾਲ ਯੁੱਧ ਕਰਨ ਲੱਗ ਪਿਆ। ਯੁੱਧ ਹੁੰਦਾ ਰਿਹਾ। ਭਾਈ ਘਨਈਆ ਜੀ ਜਲ ਪਿਲਾਉਂਦੇ ਰਹੇ। ਉਹਨਾਂ ਨੇ ਕੋਈ ਵਿਤਕਰਾ ਨਹੀਂ ਕੀਤਾ ਅਤੇ ਨਾ ਹੀ ਉਹਨਾਂ ਨੇ ਇਹ ਖਿਆਲ ਰੱਖਣ ਦਾ ਯਤਨ ਕੀਤਾ ਕਿ ਜਥੇਦਾਰ ਉਸ ਨੂੰ ਹੁਕਮ ਦੇ ਗਏ ਹਨ। ਉਹ ਤਾਂ ਮਸਤ ਮੌਲਾ ਜਿਵੇਂ ਪਹਿਲੇ ਜਲ ਦੀ ਸੇਵਾ ਕਰਦੇ ਸਨ, ਤਿਵੇਂ ਹੀ ਕਰੀ ਗਏ। ਸਤਨਾਮ ਵਾਹਿਗੁਰੂ ਆਖ ਕੇ ਤੁਰਕਾਂ ਨੂੰ ਪਾਣੀ ਪਿਲਾਈ ਗਏ। ਪਹਿਲੇ ਜਥੇਦਾਰ ਨੇ ਮੁੜ ਦੇਖਿਆ ਕਿ ਭਾਈ ਘਨਈਆ ਜੀ ਦੁਸ਼ਮਣਾਂ ਦੀ ਸੇਵਾ ਕਰਨ ਤੋਂ ਨਹੀਂ ਟਲਦੇ, ਤਾਂ ਉਹਨੇ ਹੁਕਮ ਦਿੱਤਾ ਕਿ ਭਾਈ ਘਨਈਆ ਜੀ ਨੂੰ ਸਤਿਗੁਰਾਂ ਦੇ ਪੇਸ਼ ਕੀਤਾ ਜਾਵੇ। ਸਿੰਘਾਂ ਨੇ ਜਥੇਦਾਰ ਦੀ ਆਗਿਆ ਦਾ ਪਾਲਣ ਕੀਤਾ। ਉਸੇ ਵੇਲੇ ਭਾਈ ਘਨਈਆ ਜੀ ਨੂੰ ਪਕੜ ਲਿਆ ਗਿਆ। ਜਦ ਯੁੱਧ ਰੁਕ ਗਿਆ, ਸਾਰੀ ਸਿੰਘ ਸੈਨਾ ਕਿਲ੍ਹੇ ਵਿੱਚ ਆ ਪੁੱਜੀ, ਤਾਂ ਸਤਿਗੁਰੂ ਜੀ ਦੇ ਦਰਬਾਰ ਵਿੱਚ ਭਾਈ ਘਨਈਆ ਜੀ ਦਾ ਮੁਕੱਦਮਾ ਪੇਸ਼ ਹੋਇਆ। ਜਥੇਦਾਰ ਨੇ ਭਾਈ ਘਨਈਆ ਜੀ ਦਾ ਦੋਸ਼ ਦੱਸਿਆ ਤੇ ਸਤਿਗੁਰਾਂ ਅੱਗੇ ਨਿਆਂ ਕਰਨ ਦੀ ਅਪੀਲ ਕੀਤੀ। ਸਤਿਗੁਰਾਂ ਨੇ ਭਾਈ ਘਨਈਆ ਜੀ ਨੂੰ ਪੁੱਛਿਆ, ਕਿਉਂ ਭਾਈ ਘਨਈਆ ਜੀ, ਕੀ ਇਹ ਗੱਲ ਠੀਕ ਹੈ ਜੋ ਕੁਝ ਜਥੇਦਾਰ ਆਖ ਰਹੇ ਹਨ? ਹੇ ਪਿਤਾ, ਹੇ ਅੰਤਰਜਾਮੀ, ਦਾਤਾਰ ਕਲਗੀਧਰ ਪਿਤਾ ਜੀਓ, ਗਰੀਬ ਸੇਵਕ ਨੂੰ ਕੁਝ ਨਹੀਂ ਪਤਾ। ਜਥੇਦਾਰ ਠੀਕ ਆਖ ਰਹੇ ਹਨ ਜਾਂ ਝੂਠ, ਪਰ ਮੈਂ ਤਾਂ ਇਹ ਆਖਦਾ ਹਾਂ ਕਿ ਮੈਨੂੰ ਤਾਂ ਸਿੰਘਾਂ ਤੇ ਆਪ ਦੇ ਰੂਪ ਤੋਂ ਬਿਨਾਂ ਕੁਝ ਦਿਸਦਾ ਹੀ ਨਹੀਂ ਰਿਹਾ। ਕੀ ਪਤਾ ਮੇਰੀ ਨਿਗਾਹ ਨੂੰ ਕੀ ਹੋ ਗਿਆ ਹੈ? ਮੈਂ ਤਾਂ ਜਿੱਧਰ ਦੇਖਦਾ ਹਾਂ, ਉਧਰ ਆਪ ਨਜ਼ਰ ਆ ਰਹੇ ਹੋ। ਮੈਂ ਕਈਆਂ ਨੂੰ ਦੇਖਿਆ ਕਿ ਉਹ ਤੁਰਕ ਨਾ ਹੋਣ, ਪਰ ਮੈਨੂੰ ਤਾਂ ਤੁਰਕ ਦਿਸਿਆ ਹੀ ਕੋਈ ਨਹੀਂ। ਦਾਤਾ, ਬਾਲਕ ਨੂੰ ਇਹ ਤਾਂ ਦੱਸੋ, ਕਿਤੇ ਤੁਸਾਂ ਦਾ ਬਾਲਕ ਸੱਚਮੁੱਚ ਅੰਨ੍ਹਾ ਤਾਂ ਨਹੀਂ ਹੋ ਗਿਆ? ਨਹੀਂ ਭਾਈ ਘਨਈਆ, ਤੂੰ ਅੰਨ੍ਹਾ ਨਹੀਂ ਹੋਇਆ, ਸਗੋਂ ਸੁਜਾਖਾ ਹੋ ਗਿਆ ਹੈ। ਸੱਚਮੁੱਚ ਤੇਰੀਆਂ ਅੱਖਾਂ ਵਿੱਚ ਉਹ ਜੋਤ ਆ ਗਈ ਹੈ ਜੋ ਜੋਤ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਿੱਖ ਵਿੱਚ ਹੋਣੀ ਚਾਹੀਦੀ ਹੈ। ਤੂੰ ਧੰਨ ਹੈ ਭਾਈ ਘਨਈਆ, ਤੂੰ ਨਿਹਾਲ ਹੈ। ਤੂੰ sikhi ਨੂੰ ਸਮਝਿਆ ਹੀ ਨਹੀਂ, ਸਗੋਂ ਅਮਲ ਕੀਤਾ ਹੈ। ਸਗਲ ਸੰਗ ਹਮਕੋ ਬਨ ਆਈ। ਪਾਣੀ ਦੇ ਨਾਲ ਮਲ੍ਹਮ ਵੀ ਲੈ ਜਾਇਆ ਕਰੋ। ਜਿਨ੍ਹਾਂ ਜ਼ਖਮੀਆਂ ਨੂੰ ਪਾਣੀ ਪਿਲਾਇਆ ਕਰੋ, ਉਹਨਾਂ ਦੇ ਜ਼ਖਮਾਂ ਉੱਤੇ ਮਲ੍ਹਮ ਵੀ ਲਾਇਆ ਕਰੋ। ਸੇਵਾ ਕਰਨਾ ਇਨਸਾਨ ਦਾ ਪਰਮ ਧਰਮ ਹੈ। ਦਵੈਖ ਨੂੰ ਮਾਰ ਕੇ ਕੀਤੀ ਹੋਈ ਸੇਵਾ ਪ੍ਰਵਾਨ ਹੁੰਦੀ ਹੈ। ਅਸਾਂ ਦਾ ਜ਼ਾਲਮ ਨਾਲ ਵੈਰ ਹੈ, ਮੁਸਲਮਾਨ ਮਜ਼ਹਬ ਤੇ ਮੁਸਲਮਾਨ ਬੰਦਿਆਂ ਨਾਲ ਨਹੀਂ। ਯੁੱਧ ਭੂਮੀ ਵਿੱਚ ਲੜਨ ਵਾਲੇ ਸਾਰੇ ਸੂਰਮੇ ਇੱਕ ਜੈਸੇ ਹੁੰਦੇ ਹਨ, ਭਾਵੇਂ ਉਹ ਕਿਸੇ ਪੱਖ ਵੱਲੋਂ ਲੜਨ, ਸੇਵਕ ਨੇ ਸੇਵਾ ਕਰਨੀ ਹੈ। ਭਾਈ ਘਨਈਆ ਜੀ ਨੇ ਸਤਿਗੁਰਾਂ ਦੇ ਚਰਨਾਂ ਉੱਪਰ ਮੱਥਾ ਟੇਕਿਆ ਅਤੇ ਸੇਵਾ ਕਰਨ ਤੁਰ ਗਏ। ਭਾਈ ਘਨਈਆ ਜੀ ਦੇ ਸੇਵਕ ਅਜੇ ਤੱਕ ਹਨ ਤੇ ਸੇਵਾ ਪੰਥੀ ਅਖਵਾਉਂਦੇ ਹਨ। ਬਾਕੀ ਦੇ ਸਿੰਘਾਂ ਨੇ ਭਾਈ ਘਨਈਆ ਜੀ ਦੇ ਜੀਵਨ ਤੋਂ ਬਹੁਤ ਸਿੱਖਿਆ ਲਈ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।